ਸੋ ਲੋਕਾਂ ਨੂੰ ਇਹ ਅਪੀਲ ਹੈ ਕਿ ਜਿਹੜੀ ਵਾਟਰ ਬੋਰਨ ਡਿਜ਼ੀਜ਼ਸ ਹੈ, ਇਹਦੇ ਲਈ ਇੱਕ ਤਾਂ ਪਾਣੀ ਬਹੁਤ ਸੇਫ ਪੀਣ, ਕਿਉਂਕਿ ਪਾਣੀ ਦੀ ਫਲੱਡਡ ਵਾਟਰ ਕਰਕੇ ਪਾਣੀ ਦੀ ਮਿਕਸਿੰਗ ਹੋਣ ਦੀ ਬਹੁਤ ਜ਼ਿਆਦਾ ਸੰਭਾਵਨਾ ਹੁੰਦੀ ਹੈ। ਸੋ ਪਾਣੀ ਉਬਾਲ ਕੇ ਪੀਣ, ਠੀਕ ਹੈ, ਜਾਂ ਆਰਓ ਦਾ ਪਾਣੀ ਪੀਣ। ਪਰ ਲੋਕਾਂ ਨੂੰ ਵੀ ਇੱਥੇ ਅਪੀਲ ਕੀਤੀ ਜਾਂਦੀ ਹੈ ਕਿ ਵੀ ਤੁਸੀਂ ਕਿਤੇ ਵੀ ਪਾਣੀ ਨਾ ਖੜਾ ਹੋਣ ਦਿਓ, ਪੂਰੇ ਫੁੱਲ ਸਲੀਵਸ ਦੇ ਕੱਪੜੇ ਪਾਣ, ਜੇ ਕਿਤੇ ਬਾਹਰ ਜਾਣਾ ਹੈ ਜਾਂ ਕੁਝ ਨਿਕਲਣਾ, ਓਡੋਮਸ ਵਗੈਰਾ ਲਗਾ ਨਾ ਹੋਏ, ਜਾਂ ਜਿਹੜੇ ਕਿ ਆਪਣੇ ਗਮ ਬੂਟਸ ਜਾਂ ਕੋਈ ਪ੍ਰੋਪਰ ਬੂਟਸ ਪਾ ਕੇ ਚੱਲਣ, ਤਾਂ ਕਿ ਉਹ ਇਸ ਤੋਂ ਪ੍ਰੀਵੈਂਟ ਕਰ ਪਾਣ। ਇਹ ਸਨੇਕ ਬਾਈਟ ਹੋ ਗਈ ਹੈ ਤੇ ਤੁਰੰਤ ਸਾਡੀ ਨੀਅਰੈਸਟ ਹੈਲਥ ਫੈਸਿਲਿਟੀ ਤੇ ਜਾਣ। ਜੇ ਹੋਰ ਕੁਝ ਨਹੀਂ ਹੈ ਤੇ ਇੱਕ ਸਾਡੀ ਸਟੇਟ ਹੈਲਪਲਾਈਨ ਨੰਬਰ ਹੈ 104, ਉੱਥੇ ਕਾਲ ਕਰਨ। ਜੇ ਐਂਬੂਲੈਂਸ ਦੀ ਲੋੜ ਹੈ ਤੇ 108 ਤੇ ਕਾਲ ਕਰਨ। ਜੇ ਕੋਈ ਅਰਬਨ ਕੁਛ ਜਾਂ ਕੋਈ ਹੋਰ ਵੀ ਚਾਹੀਦੀ ਹੈ, ਅਸੀਂ ਆਪਣੇ ਇੱਥੇ ਸਿਵਲ ਸਰਜਨ ਦਫ਼ਤਰ 'ਚ ਇੱਕ 24x7 helpline ਸ਼ੁਰੂ ਕੀਤੀ ਹੈ, 0161। ਜੀ, ਸਾਰੀ ਮੈਡੀਸਨ ਸਾਡੀ ਉਪਲਬਧ ਹੈਗੀ ਹੈ, ਜਿਹੜੀ ਕਿ ਵਾਟਰ ਲੌਗਿੰਗ ਔਰ ਮੌਨਸੂਨਸ ਔਰ ਜਾਂ ਫਲੱਡਸ ਕਰਕੇ ਜਿਹੜੀ ਬਿਮਾਰੀ ਆਉਂਦੀ ਹੈ।
ਮੈਮ, ਹੜ੍ਹ ਸੰਭਾਵਿਤ ਇਲਾਕੇ ਦੇ ਵਿੱਚ ਕੁਝ ਰਾਹਤ ਕੈਂਪ ਲਗਾਏ ਗਏ ਨੇ, ਸੋ ਉਹਦੇ ਬਾਰੇ ਵੀ ਥੋੜ੍ਹਾ ਜਿਹਾ ਦੱਸ ਦਿਓ ਵੀ ਕਿਸ ਤਰ੍ਹਾਂ ਦੀ ਜਿਹੜੀ ਹੈ ਉਹ ਸਹਾਇਤਾ ਦਿੱਤੀ ਜਾ ਰਹੀ ਲੋਕਾਂ ਨੂੰ।
ਹਾਂਜੀ, ਇਹ ਸਾਡੇ ਪਹਿਲੇ ਕੈਂਪਸ ਚੱਲ ਰਹੇ ਸੀ, ਪਰ ਹੁਣ ਸਾਨੂੰ ਸਟੇਟ ਵੱਲੋਂ ਵੀ ਜਿਹੜੇ ਸਾਡੇ ਹਾਈ ਰਿਸਕ ਏਰੀਆਜ਼ ਹੈ ਤੇ ਉੱਥੇ ਸਪੈਸ਼ਲ ਕੈਂਪਸ, ਕੱਲ੍ਹ ਹੀ ਸਾਨੂੰ ਇੰਸਟਰਕਸ਼ਨਸ ਪ੍ਰਾਪਤ ਹੋਈਆਂ ਕਿ ਵੀ ਆਪਾਂ ਸਪੈਸ਼ਲ ਕੈਂਪਸ ਲਗਵਾਉਣੇ ਆ। 10 ਤਰੀਕ ਅੱਜ ਤੋਂ ਸ਼ੁਰੂ ਹੈ ਔਰ 20 ਤਰੀਕ ਤੱਕ ਚੱਲਣਗੇ। So we have added 75 camps ਜਿਹੜੇ ਸਾਡੇ ਫਲੱਡ ਪ੍ਰੋਨ ਏਰੀਆਜ਼ ਹੈ, ਠੀਕ ਹੈ। ਇੱਥੇ ਸਾਰੀ ਦਵਾਈਆਂ ਜਿਹੜੀ ਕਿ ਆਪਾਂ ਨੂੰ ਚਾਹੀਦੀਆਂ ਉਪਲਬਧ ਹੋਣਗੀ। ਸਾਡੀ ਮੈਡੀਕਲ ਟੀਮ ਇੱਥੇ ਬੈਠੇਗੀ ਤੇ ਲੋਕੀ ਇਹ ਕੈਂਪਸ 'ਚ ਜਾ ਕੇ, ਅਸੀਂ ਇਹ ਡਿਟੇਲ ਵੀ ਸ਼ੇਅਰ ਕਰ ਦਿਆਂਗੇ ਕਿੱਥੇ ਕਿੱਥੇ ਕੈਂਪ ਲੱਗ ਰਹੇ ਹੈ, ਔਰ ਲੋਕੀ ਇਸ ਕੈਂਪ 'ਚ ਜਾ ਕੇ ਆਪਣਾ ਜਿਹੜਾ ਵੀ ਕੁਛ ਹੈ ਆਪਣਾ ਲੈ ਸਕਦੇ ਹੈ, ਫਾਇਦਾ ਉਠਾ ਸਕਦੇ ਹੈ। ਇਸ ਤੋਂ ਇਲਾਵਾ ਮੈਂ ਲੋਕਾਂ ਨੂੰ ਇਹ ਵੀ ਦੱਸਣਾ ਚਾਹੂੰਗੀ ਕਿ ਜਿੱਥੇ ਵੀ, ਚਾਹੇ ਰੂਰਲ ਚਾਹੇ ਅਰਬਨ ਹੈ, ਜਿਹੜੀ ਵੀ ਤੁਹਾਡੀ ਨੀਅਰੈਸਟ ਹੈਲਥ ਫੈਸਿਲਿਟੀ ਹੈ, ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਹੁੰਦੀ ਹੈ, ਤੁਸੀਂ ਆਪਣੀ ਨੀਅਰੈਸਟ ਹੈਲਥ ਫੈਸਿਲਿਟੀ ਤੇ ਜਾਓ, ਚਾਹੇ ਉਹ ਇੱਕ ਹੈਲਥ ਵੈਲਨੈਸ ਸੈਂਟਰ ਹੈ, ਚਾਹੇ ਆਮ ਆਦਮੀ ਕਲੀਨਿਕ ਹੈ, ਚਾਹੇ ਕੋਈ ਸੀਐਚਸੀ ਹੈ ਜਾਂ ਐਸਡੀਐਚ, ਸਬ ਡਿਵੀਜ਼ਨਲ ਹਸਪੀਟਲ ਜਾਂ ਸਾਡਾ ਡਿਸਟ੍ਰਿਕਟ ਹਸਪੀਟਲ ਹੈ, ਸਾਰੀ ਦਵਾਈਆਂ ਸਾਰੀ ਜਗ੍ਹਾ ਉਪਲਬਧ ਹੈ।
ਮੈਮ, ਇੱਕ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ ਤਾਂ ਅਸੀਂ ਦੇਖਿਆ ਕਿ ਬਹੁਤ ਸਾਰੇ ਸਨੇਕ ਬਾਈਟਸ ਔਰ ਡੌਗ ਬਾਈਟਸ ਦੇ ਜਿਹੜੇ ਕੇਸਿਸ ਹੈ ਕਾਫੀ ਇਨਕਰੀਜ਼ ਹੁੰਦੇ ਨੇ, ਸੋ ਲੋਕਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਹੈ ਇਸ ਵਿੱਚ?
ਹਾਂਜੀ, ਜਿੱਥੇ ਫਲੱਡਡ ਵਾਟਰ ਹੈ ਉੱਥੇ ਥੋੜੇ ਸਨੇਕ ਬਾਈਟਸ ਦੇ ਕੇਸਿਸ ਸਪੈਸ਼ਲੀ ਜਿਹੜੇ ਆਪਣੇ ਰੂਰਲ ਏਰੀਆਜ਼ ਹੈ ਉੱਥੇ ਹੋਣ ਦੀ ਬਹੁਤ ਜ਼ਿਆਦਾ ਸੰਭਾਵਨਾ ਹੈ। ਤੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਸਾਰੀ ਸਾਡੀ ਫੈਸਿਲਿਟੀਜ਼ 'ਚ ਜਿਹੜੀ ਕਿ ਸੀਐਚਸੀ ਔਰ ਐਸਡੀਐਚ ਵਗੈਰਾ ਹੈ ਜਾਂ ਡੀਐਚ ਹੈ, ਇੱਥੇ ਜਿਹੜੀ ਐਂਟੀ ਸਨੇਕ ਵੈਨਮ ਹੈ ਇਹ ਉੱਥੇ ਉਪਲਬਧ ਹੈ। ਤੇ ਜੇ ਕਿਸੇ ਨੂੰ ਇਹੋ ਜਿਹਾ ਕੁਝ, ਜਿਹੜੇ ਲੋਕੀ ਪਾਣੀ 'ਚ ਜਾ ਰਹੇ ਆ, ਥੋੜੀ ਜਿਹੀ ਆਪਣੀ ਪ੍ਰੀਕਾਸ਼ਨ ਲੈਣ, ਜਿਵੇਂ ਸੋਟੀ ਨਾਲ ਚੱਲਣ ਜਾਂ ਦੇਖ ਲੈਣ ਕਿ ਵੀ ਸਨੇਕ ਬਾਈਟ ਉਹਨਾਂ ਨੂੰ ਨਾ ਹੋਏ, ਜਾਂ ਜਿਹੜੇ ਕਿ ਆਪਣੇ ਗਮ ਬੂਟਸ ਜਾਂ ਕੋਈ ਪ੍ਰੋਪਰ ਬੂਟਸ ਪਾ ਕੇ ਚੱਲਣ ਤਾਂ ਕਿ ਉਹ ਇਸ ਤੋਂ ਪ੍ਰੀਵੈਂਟ ਕਰ ਪਾਣ। ਜੇ ਕਿਸੇ ਨੂੰ ਥੋੜੀ ਜਿਹੀ ਵੀ ਸ਼ੰਕਾ ਆਉਂਦੀ ਹੈ ਕਿ ਵੀ ਉਹਨਾਂ ਨੂੰ ਇੱਥੇ ਸਨੇਕ ਬਾਈਟ ਹੋ ਗਈ ਹੈ ਤੇ ਤੁਰੰਤ ਸਾਡੀ ਨੀਅਰੈਸਟ ਹੈਲਥ ਫੈਸਿਲਿਟੀ ਤੇ ਜਾਣ। ਜੇ ਹੋਰ ਕੁਝ ਨਹੀਂ ਹੈ ਤੇ ਇੱਕ ਸਾਡੀ ਸਟੇਟ ਹੈਲਪਲਾਈਨ ਨੰਬਰ ਹੈ 104, ਉੱਥੇ ਕਾਲ ਕਰਨ। ਜੇ ਐਂਬੂਲੈਂਸ ਦੀ ਲੋੜ ਹੈ ਤੇ 108 ਤੇ ਕਾਲ ਕਰਨ। ਜੇ ਕੋਈ ਅਰਬਨ ਕੁਛ ਜਾਂ ਕੋਈ ਹੋਰ ਵੀ ਚਾਹੀਦੀ ਹੈ, ਅਸੀਂ ਆਪਣੇ ਇੱਥੇ ਸਿਵਲ ਸਰਜਨ ਦਫ਼ਤਰ 'ਚ ਇੱਕ 24x7 helpline ਸ਼ੁਰੂ ਕੀਤੀ ਹੈ, 0161 2444193, ਇਸ ਤੇ ਵੀ ਕਾਲ ਕਰ ਸਕਦੇ ਹੈ।
ਜੀ ਮੈਮ, ਜਿਵੇਂ ਕਿ ਪੰਜਾਬ ਦੇ ਵਿੱਚ ਪੂਰੇ 'ਚ ਹੜ੍ਹ ਦੇ ਹਾਲਾਤ ਬਣੇ ਹੋਏ ਨੇ, ਸੋ Ludhiana ਦੇ ਵਿੱਚ ਵੀ ਕੁਝ ਹਿੱਸਿਆਂ 'ਚ ਪਾਣੀ ਕਾਫੀ ਉੱਪਰ ਚੜ੍ਹ ਗਿਆ ਸੀ, ਹਾਲਾਂਕਿ ਹੌਲੀ ਹੌਲੀ ਹੇਠਾਂ ਜਾ ਰਿਹਾ। ਸੋ ਹੈਲਥ ਮਹਿਕਮੇ ਦੀ ਡਿਊਟੀ ਵੱਧ ਜਾਂਦੀ ਹੈ, ਸੋ ਕਿਸ ਤਰ੍ਹਾਂ ਦੀ ਟੀਮਾਂ ਦਾ ਗਠਨ ਕੀਤਾ ਗਿਆ ਹੈ ਤੇ ਖਾਸ ਕਰਕੇ ਲੋਕਾਂ ਨੂੰ ਕਿਸ ਤਰ੍ਹਾਂ ਦੀ ਹਦਾਇਤਾਂ ਹੈਗੀਆਂ ਨੇ?
ਠੀਕ ਹੈ, ਹਾਂਜੀ, ਸਤਿ ਸ਼੍ਰੀ ਅਕਾਲ। ਸਾਡੇ ਲੁਧਿਆਣੇ ਵਿੱਚ ਜ਼ਿਆਦਾ ਬਾਰਿਸ਼ ਕਰਕੇ, ਕੁਝ ਵਾਟਰ ਲੌਗਿੰਗ ਕਰਕੇ ਪਾਣੀ ਇਕੱਠਾ ਹੋ ਗਿਆ ਸੀ ਤੇ ਇੱਕ ਅੱਧੀ ਵਾਰੀ ਕੋਈ ਬੁੱਢਾ ਦਰਿਆ ਤੋਂ ਥੋੜ੍ਹਾ ਜਿਹਾ ਪਾਣੀ ਆਪਣੇ ਅਰਬਨ ਏਰੀਆ 'ਚ ਆਇਆ। ਔਰ ਜਿਹੜੇ ਸਾਡੇ ਤਿੰਨ ਹੈਗੇ ਹੈ ਰਿਵਰ ਸਤਲੁਜ ਦੇ ਨਾਲ ਸਾਡੇ ਬਲਾਕਸ ਲੱਗਦੇ ਆ, ਮਾਛੀਵਾੜਾ, ਕੂੰਮਕਲਾਂ ਤੇ ਸਿੱਧਵਾਂ ਬੇਟ, ਪਰ ਉੱਥੇ ਮਤਲਬ ਬਚਾਅ ਹੀ ਰਿਹਾ, ਕੋਈ ਇਹੋ ਜਿਹਾ ਪਾਣੀ ਨਹੀਂ ਆਇਆ। ਤੇ ਪਰ ਫਿਰ ਵੀ ਅਸੀਂ ਫॉर ਪ੍ਰੀਵੈਂਸ਼ਨ ਅਸੀਂ ਸਾਰੀ ਜਗ੍ਹਾ ਸਾਡੀ ਮੈਡੀਕਲ ਟੀਮਸ ਕੰਮ ਕਰ ਰਹੀ ਹੈ, ਜਿੱਥੇ ਕਿ ਮਾਛੀਵਾੜਾ, ਢੁੱਲੇਵਾਲ ਬੰਦ ਹੈਗਾ ਐਂਡ ਇੱਥੇ ਸਸਰਾਲੀ, ਕੂੰਮਕਲਾਂ ਬਲਾਕ 'ਚ ਸਸਰਾਲੀ ਤਾਂ ਜ਼ਿਆਦਾ ਇਫੈਕਟਡ ਸੀ, ਉੱਥੇ ਸਾਡੀ ਚਾਰ ਟੀਮਸ ਕਰ ਰਹੀਆਂ ਔਰ ਸਿੱਧਵਾਂ ਬੇਟ ਸਾਡੀ ਸੈਵਨ ਟੀਮਸ, ਮੈਡੀਕਲ ਟੀਮਸ ਸਾਰੇ ਲੋਕਾਂ ਨੂੰ ਟਰੀਟਮੈਂਟ ਸਪੈਸ਼ਲ ਕੈਂਪਸ ਲਗਾ ਕੇ ਜਿਹੜੀ ਮੈਡੀਸਨਸ ਹੈ ਉਹ ਉਪਲਬਧ ਕਰਵਾ ਰਹੀ ਹੈ। ਜਿਹੜਾ ਸਾਡਾ ਅਰਬਨ ਏਰੀਆ ਹੈ, ਇੱਥੇ ਮੈਂ ਤੁਹਾਨੂੰ ਸਭ ਨੂੰ ਦੱਸਣਾ ਚਾਹੂੰਗੀ ਕਿ ਸਾਡੇ ਕੋਲ 47 ਆਮ ਆਦਮੀ ਕਲੀਨਿਕਸ ਹੈ ਜਿਹੜੇ ਕਿ ਕੰਮ ਕਰ ਰਹੇ ਹੈ ਔਰ ਉੱਥੇ ਸਾਰੀ ਮੈਡੀਸਨਸ ਜਿਹੜੀ ਹੈਗੀ ਹੈ ਲੋੜੀਂਦੀ, ਉਹ ਸਾਰੀ ਉਪਲਬਧ ਹੈ। ਇਹਨਾਂ ਚੋਂ 47 ਚੋਂ 31 ਆਮ ਆਦਮੀ ਕਲੀਨਿਕਸ ਹੈ ਜਿਹੜੇ ਆਪਣਾ ਬੁੱਢਾ ਨਾਲਾ ਹੈ, ਇਹਦੇ ਏਰੀਆ 'ਚ ਹੈਗੇ ਆ। So they are already catering to these populations ਔਰ ਇਹਨਾਂ ਕੋਲ ਸਾਰੀ ਲੋੜੀਂਦੀ ਮੈਡੀਸਨ ਉਪਲਬਧ ਹੈ। ਇਸ ਤੋਂ ਇਲਾਵਾ ਅਸੀਂ ਸੈਵਨ ਸਪੈਸ਼ਲ ਕੈਂਪਸ ਲਗਵਾਏ ਹੈ ਔਰ ਇੱਥੇ ਸਾਡੀ ਟੀਮਸ ਕੰਮ ਕਰ ਰਹੀ ਹੈ ਔਰ ਜਿਹੜੇ ਵੀ ਲੋਕੀ ਆ ਰਹੇ ਹੈ, ਉਹਨਾਂ ਨੂੰ ਅਸੀਂ ਦਵਾਈਆਂ ਜਿਹੜੀ ਹੈ ਉਪਲਬਧ ਕਰਵਾ ਰਹੇ ਹਾਂ।
ਤੇ ਮੈਮ, ਸਪੈਸ਼ਲ ਕੈਂਪ ਲਗਾਏ ਗਏ ਨੇ, ਸੋ ਹਰ ਤਰ੍ਹਾਂ ਦੀਆਂ ਜਿਹੜੀਆਂ ਦਵਾਈਆਂ ਉੱਥੇ ਉਪਲਬਧ ਹੈਗੀਆਂ ਨੇ, ਲੋਕ ਈਜ਼ੀਲੀ ਉੱਥੋਂ ਲੈ ਸਕਦੇ ਨੇ?
ਹਾਂਜੀ, ਸਾਰੀ ਮੈਡੀਸਨ ਸਾਡੀ ਉਪਲਬਧ ਹੈਗੀ ਹੈ, ਜਿਹੜੀ ਕਿ ਵਾਟਰ ਲੌਗਿੰਗ ਔਰ ਮੌਨਸੂਨਸ ਔਰ ਜਾਂ ਫਲੱਡਸ ਕਰਕੇ ਜਿਹੜੀ ਬਿਮਾਰੀਆਂ ਆਉਂਦੀਆਂ, ਦੇਖੋ, ਦੋ ਕਿਸਮ ਦੀ ਮੇਨ ਹੁੰਦੀ ਹੈ, ਇੱਕ ਵਾਟਰ ਬੋਰਨ ਔਰ ਇੱਕ ਵੈਕਟਰ ਬੋਰਨ ਡਿਜ਼ੀਜ਼ਸ, ਠੀਕ ਹੈ। ਵਾਟਰ ਬੋਰਨ ਡਿਜ਼ੀਜ਼ਸ ਜਿਵੇਂ ਕਿ ਲੋਕਾਂ ਨੂੰ, ਦੇਖੋ, ਕੋਈ ਵੀ ਪੈਨਿਕ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਮੌਸਮ ਇਹੋ ਜਿਹਾ, ਕਿਤੇ ਨਾ ਕਿਤੇ ਵਾਟਰ ਇਨਫੈਕਟ ਹੋਏਗਾ ਔਰ ਕੁਝ ਡਾਇਰੀਅਲ ਕੇਸਿਸ, ਗੈਸਟ੍ਰੋਐਂਟਰਾਈਟਿਸ ਕੇਸਿਸ ਜਾਂ ਇਵਨ ਕੋਲਰਾ ਦੇ ਕੇਸਿਸ ਰਿਪੋਰਟ ਹੁੰਦੇ ਆ, ਹਰ ਸਾਲ ਰਿਪੋਰਟ ਹੁੰਦੇ ਆ।
ਪਰ ਐਤਕੀ ਕਿਉਂਕਿ because of these heavy rainfall, heavy monsoon and flooding, ਥੋੜ੍ਹੇ ਜਿਹੇ ਹੋ ਸਕਦੇ ਹੈ ਕੇਸਿਸ 'ਚ ਅਪਟਿਕ ਹੋਏ, ਬਟ ਜੇ ਆਪਾਂ ਪ੍ਰੀਕਾਸ਼ਨਸ ਲਾਂਗੇ ਤੇ ਸਾਰੇ ਆਪਾਂ ਇਸ ਤੋਂ ਮਤਲਬ ਬਚ ਸਕਦੇ ਹਾਂ। ਸੋ ਲੋਕਾਂ ਨੂੰ ਇਹ ਅਪੀਲ ਹੈ ਕਿ ਜਿਹੜੀ ਵਾਟਰ ਬੋਰਨ ਡਿਜ਼ੀਜ਼ਸ ਹੈ, ਇਹਦੇ ਲਈ ਇੱਕ ਤਾਂ ਪਾਣੀ ਬਹੁਤ ਸੇਫ ਪੀਣ, ਕਿਉਂਕਿ ਪਾਣੀ ਦੀ ਫਲੱਡਡ ਵਾਟਰ ਕਰਕੇ ਪਾਣੀ ਦੀ ਮਿਕਸਿੰਗ ਹੋਣ ਦੀ ਬਹੁਤ ਜ਼ਿਆਦਾ ਸੰਭਾਵਨਾ ਹੁੰਦੀ ਹੈ। ਸੋ ਪਾਣੀ ਉਬਾਲ ਕੇ ਪੀਣ, ਠੀਕ ਹੈ, ਜਾਂ ਆਰਓ ਦਾ ਪਾਣੀ ਪੀਣ ਜਾਂ ਫਿਰ ਮਿਨਰਲ ਵਾਟਰ, ਜੇ ਉਹਨਾਂ ਨੂੰ ਥੋੜ੍ਹਾ ਜਿਹਾ ਸ਼ੱਕ ਹੁੰਦਾ ਹੈ ਤੇ ਬੋਟਲਡ ਵਾਟਰ ਜਾਂ ਮਿਨਰਲ ਵਾਟਰ ਪੀਣ। ਇਸ ਤੋਂ ਇਲਾਵਾ ਜਿਹੜੀ ਆਪਾਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਵੀ ਹਦਾਇਤ ਕੀਤੀ ਗਈ ਹੈ ਕਿ ਵੀ ਤੁਸੀਂ ਕਲੋਰੀਨ ਜਿਹੜਾ ਪਾਣੀ ਹੈ, ਕਲੋਰੀਨੇਸ਼ਨ ਦਾ ਚੈੱਕ ਕੀਤਾ ਜਾਏ ਤਾਂ ਕਿ ਵਾਟਰ ਜਿਹੜਾ ਸਪਲਾਈ ਹੋ ਰਿਹਾ ਉਹ ਪ੍ਰੋਪਰਲੀ ਕਲੋਰੀਨੇਟਡ ਹੋ। ਜੇ ਫਿਰ ਵੀ ਕਿਤੇ ਕੁਝ ਕੇਸਿਸ ਆਉਂਦੇ ਆ, ਸਾਡੀ ਜਿਹੜੀ ਆਰਆਰਟੀ ਟੀਮਸ ਹੈ ਉਹ ਘਰ ਤੋਂ ਘਰ ਜਾ ਰਹੀਆਂ ਔਰ ਕਲੋਰੀਨ ਸਾਡੇ ਕੋਲ ਉਪਲਬਧ ਹੈ ਤੇ ਅਸੀਂ ਉਹਨਾਂ ਨੂੰ ਮੁਹੱਈਆ ਕਰਵਾ ਰਹੇ ਹਾਂ ਔਰ ਜਿਹੜਾ ਸਾਡਾ ਸਟਾਫ ਹੈ ਉਹਨਾਂ ਨੂੰ ਦੱਸ ਵੀ ਰਿਹਾ ਕਿ ਵੀ ਇਹ ਆਪਾਂ ਕਿਸ ਤਰ੍ਹਾਂ ਤਿਆਰ ਕਰਵਾਉਣੀ ਹੈ।
ਤੇ ਮੈਮ, ਜਿਸ ਤਰ੍ਹਾਂ ਕੁਝ ਇਫੈਕਟਡ ਏਰੀਆ ਹੈਗੇ ਨੇ ਤੇ ਉੱਥੇ ਵਾਟਰ ਸੈਂਪਲਿੰਗ ਵੀ ਕੀਤੀ ਜਾ ਰਹੀ ਹੈ ਕਿ ਉਸ ਤੇ ਵੀ ਨਜ਼ਰ ਹੈ?
ਹਾਂਜੀ, ਇਹ ਨਾ ਸਾਡੀ ਦੋਨੋਂ ਵੈਕਟਰ ਬੋਰਨ ਡਿਜ਼ੀਜ਼, ਜਿਵੇਂ ਕਿ ਪਾਣੀ ਦੇ ਨਾਲ ਤੁਹਾਨੂੰ ਪਤਾ ਹੈ ਕਿ ਡੇਂਗੂ, ਮਲੇਰੀਆ ਦੇ ਕੇਸਿਸ ਵੀ ਵੱਧਦੇ ਹੈ, ਤੋ ਸਾਡੀ ਜਿਹੜੀ ਇੱਕ ਟੀਮ ਹੈ ਇਹ ਛਿੜਕਾਓ ਕਰ ਰਹੀ ਹੈ, ਜਿਹੜਾ ਲਾਰਵੀਸਾਈਡਲ ਹੈ, ਇਹ ਜਾ ਰਹੀ ਹੈ ਔਰ ਇਹ ਸਾਰੀ ਜਿਹੜੇ ਹਾਈ ਰਿਸਕ ਏਰੀਆ ਤੋਂ ਆਪਾਂ ਸ਼ੁਰੂ ਕੀਤਾ ਹੈ, ਬਟ ਇਵੈਂਚੁਅਲੀ ਅਸੀਂ ਸਾਰਾ Ludhiana ਔਰ ਰੂਰਲ ਬਲਾਕ ਵੀ ਕਵਰ ਕਰ ਲਾਂਗੇ। ਤੋ ਇਸ 'ਚ ਇੱਕ ਸਾਡੀ ਟੀਮ ਜਾ ਰਹੀ ਹੈ, ਉੱਥੇ ਚੈੱਕ ਕਰਦੇ ਆ ਜਿਹੜੇ ਬਰੀਡਿੰਗ ਚੈੱਕਰਸ ਹੁੰਦੇ ਆ ਕਿ ਕਿਤੇ ਲਾਰਵਾ ਹੈ। ਜੇ ਲਾਰਵਾ ਕਿਤੇ ਮਿਲਦਾ ਹੈ ਤੇ ਉਹਨਾਂ ਨੂੰ ਡਿਸਟਰੋਏ ਕਰਦੇ ਆ ਔਰ ਨਾਲ ਹੀ ਉਹ ਲਾਰਵੀਸਾਈਡਲ ਜਿਹੜਾ ਕਿ ਸੇਫ ਹੁੰਦਾ ਬਾਇਓਲੋਜੀਕਲ ਲਾਰਵੀਸਾਈਡਲ, ਉਹ ਸਪਰੇਅ ਕਰਦੇ ਆ। ਪਰ ਲੋਕਾਂ ਨੂੰ ਵੀ ਇੱਥੇ ਅਪੀਲ ਕੀਤੀ ਜਾਂਦੀ ਹੈ ਕਿ ਵੀ ਤੁਸੀਂ ਕਿਤੇ ਵੀ ਪਾਣੀ ਨਾ ਖੜਾ ਹੋਣ ਦਿਓ। ਜੇ ਤੁਹਾਡੇ ਚੈੱਕ ਕਰੋ ਜਿਹੜੇ ਫਲਾਵਰ ਪੋਟਸ ਹੈ ਜਾਂ ਜਿਹੜੇ ਪੰਛੀਆਂ ਨੂੰ ਆਪਾਂ ਦਿੰਦੇ ਆ ਜਾਂ ਕੂਲਰ ਜਾਂ ਜਿਹੜੇ ਪੁਰਾਣੇ ਫਰਿੱਜ ਹੁੰਦੇ ਸੀ ਜਿਸ 'ਚ ਪਿੱਛੇ ਟਰੇ ਹੁੰਦੀ ਸੀ ਜਾਂ ਕਿਤੇ ਵੀ ਜਿਹੜੇ ਟਾਇਰਸ ਆਪਣੇ ਓਲਡ ਪਏ ਹੁੰਦੇ ਆ, ਕਿਸੇ ਵੀ ਚੀਜ਼ 'ਚ ਦੇਖੋ ਕਿ ਪਾਣੀ ਨਾ ਖੜਾ ਹੋਏ, ਕਿਉਂਕਿ ਜੇ ਪਾਣੀ ਖੜਾ ਰਹੇਗਾ ਤੇ ਇੱਥੇ ਮੱਛਰ ਜਿਹੜੇ ਆ ਉਹ ਪੈਦਾ ਹੁੰਦੇ ਆ। ਸੋ ਲੋਕੀ ਵੀ ਥੋੜ੍ਹਾ ਜਿਹਾ ਇਹਤਿਆਤ ਵਰਤਣ, ਪਾਣੀ ਨਾ ਖੜਾ ਹੋਏ, ਪੂਰੇ ਫੁੱਲ ਸਲੀਵਸ ਦੇ ਕੱਪੜੇ ਪਾਉਣ, ਜੇ ਕਿਤੇ ਬਾਹਰ ਜਾਣਾ ਜਾਂ ਕੁਝ ਨਿਕਲਣਾ ਓਡੋਮਸ ਵਗੈਰਾ ਲਗਾਉਣ ਔਰ ਜਿਹੜੇ ਸਸੈਪਟੇਬਲ ਏਰੀਆਜ਼ ਹੈ ਉੱਥੇ ਮੋਸਕੀਟੋ ਨੈਟ ਦਾ ਆਪਣਾ ਪ੍ਰਯੋਗ ਕਰਨ।